ਆ ਦੁਨੀਆ ਪਈ ਖਸਮਾਂ ਨੂੰ ਖਾਵੇ, ਉਹ ਮਸਤੀ ਮੈਂ ਫਿਰਦੀ, ਮੇਰਾ ਤੁਣਕਾ ਯਾਰ ਵਜਾਵੇ, ਉਹ ਮਸਤੀ ਮੈਂ ਫਿਰਦੀ। ਰੂਹ ਅੱਲਾ ਅੱਲਾ ਗਾਵੇ ਮੋਹਲਾ, ਰੂਹ ਅੱਲਾ ਅੱਲਾ ਗਾਵੇ, ਹੋ ਮਸਤੀ ਮੈਂ ਫਿਰਦੀ, ਮੇਰਾ ਤੁਣਕਾ ਯਾਰ ਵਜਾਵੇ, ਹੋ ਮਸਤੀ ਮੈਂ ਫਿਰਦੀ। ਆਜੋ ਬਾਬਾ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ,
ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ,
ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਐਸੀ ਮਸਤਾਂ ਦੀ ਯਾਰੀ ਨੀ,
ਮਸਤਾਂ ਦੀ ਯਾਰੀ,
ਐਸੀ ਮਸਤਾਂ ਦੀ ਯਾਰੀ ਨੀ,
ਮਸਤਾਂ ਦੀ ਯਾਰੀ,
ਭੁੱਲ ਜਾਏਗੀ ਦੁਨੀਆ ਸਾਰੀ ਨੀ,
ਜਾਏਗੀ ਦੁਨੀਆ ਸਾਰੀ,
ਭੁੱਲ ਜਾਏਗੀ ਦੁਨੀਆ ਸਾਰੀ ਨੀ,
ਜਾਏਗੀ ਦੁਨੀਆ ਸਾਰੀ।
ਐ ਨਾ ਇੱਕ ਘੁੱਟ ਪਿਆਉਣੀ, ਇੱਕ ਘੁੱਟ ਪਿਆਉਣੀ ਤੇ ਹੋਸ਼ ਉਡਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਕੀ ਬਾਤ ਹੈ। ਖਿੱਚ ਕੇ ਪੱਕੇ ਮਸਤਾਂ ਦੇ ਪਾਣੇ ਨੀ, ਮਸਤਾਂ ਦੇ ਪਾਣੇ ਨੀ, ਤੇਰੇ ਬਦਲ ਦੇਣਗੇ ਬਾਣੇ ਨੀ। ਪੱਕੇ ਮਸਤਾਂ ਦੇ ਤੇਰੇ ਬਦਲ ਦੇਣਗੇ, ਤੇਰੇ ਬਦਲ ਦੇਣਗੇ। ਇਹ ਨਾ ਇੱਕ ਕੁੱਟ ਪਿਆਉਣੀ, ਇੱਕ ਕੁੱਟ ਪਿਆਉਣੀ ਤੇ ਹੋਸ਼ ਉਡਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵਿਹੜੇ ਮਸਤ, ਨਾ ਜਾਈ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ। ਐਸੀ ਬੀਨ ਵਜਾਵੇ ਜੋਗੀ, ਐਸੀ ਬੀਨ ਵਜਾਵੇ, ਐਸੀ ਬੀਨ ਵਜਾਵੇ ਜੋਗੀ, ਐਸੀ ਬੀਨ ਵਜਾਵੇ, ਐਸੀ ਬੀਨ ਵਜਾਵੇ ਜੋਗੀ, ਐਸੀ ਬੀਨ ਵਜਾਵੇ। ਬਈ ਮਿਹਨਤ ਕਰਾਂ ਮੈਂ ਤੇਰੀ, ਬਈ ਮਿਹਨਤ ਕਰਾਂ ਮੈਂ ਤੇਰੀ, ਤੇਰੀ ਬੀਨ ਉੱਤੇ ਜੋਗੀਆ, ਆ ਤੇਰੀ ਬੀਨ ਉੱਤੇ ਜੋਗੀਆ, ਓ ਤੇਰੀ ਬੀਨ ਉੱਤੇ ਜੋਗੀਆ, ਤੂੰ ਮਿਲਦੀ ਮੇਰੀ ਵੇ ਆ ਜਾ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਚੱਲੇਗਾ ਚੱਲੂੰਗੀ ਨਾਲ ਤੇਰੇ, ਹੋ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂੰਗੀ।
ਨਾਲ ਤੇਰੇ ਹੋ ਟਿਕਟਾਂ ਦੋ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ ਹੋ ਟਿਕਟਾਂ ਲੈ ਲਈ। ਚੱਲੇਗਾ ਚੱਲੂਗੀ ਨਾਲ ਤੇਰੇ ਹੋ ਟਿਕਟਾਂ ਦੋ ਲੈ ਲਈ। ਹੋ ਇੱਕ ਤੇਰੀ ਮੇਰੀ, ਇੱਕ ਤੇਰੇ ਮੇਰੇ ਪਿਆਰ ਦੀ। ਤੇਰੀ ਮੇਰੀ, ਇੱਕ ਤੇਰੇ ਮੇਰੇ ਪਿਆਰ ਦੀ। ਇੱਕ ਤੇਰੀ ਮੇਰੀ, ਇੱਕ ਤੇਰੇ ਮੇਰੇ ਪਿਆਰ ਦੀ। ਤੇਰੀ ਮੇਰੀ, ਇੱਕ ਤੇਰੇ ਮੇਰੇ ਪਿਆਰ ਦੀ। ਉਹ ਲੱਗੀ ਹੋਵੇ ਮੋਹਰ ਜਿੱਤ ਸੱਚੀ ਸਰਕਾਰ ਦੀ। ਉਹ ਲੱਗੀ ਹੋਵੇ ਮੋਹਰ ਜਿੱਤ ਸੱਚੀ ਸਰਕਾਰ ਦੀ। ਗੁਣ ਗਾਉਂਗੀ, ਗੁਣ ਗਾਉਂਗੀ, ਗੁਣ ਗਾਉਂਗੀ, ਗਾਉਂਗੀ ਨਾਲ ਤੇਰੇ ਹੋ ਟਿਕਟਾਂ ਦੋ ਲੈ ਲਈ। ਬੋਲ ਕੇ ਬੋਲ ਕੇ ਜਿੱਤ ਚੱਲੇਗਾ ਚੱਲੂਗੀ ਨਾਲ ਤੇਰੇ ਹੋ ਟਿਕਟਾਂ। ਹੋ ਚੱਲੇਗਾ ਚੱਲੂਗੀ ਨਾਲ ਤੇਰੇ ਹੋ ਟਿਕਟਾਂ। ਚੱਲੇਗਾ ਚੱਲੂਗੀ ਨਾਲ ਤੇਰੇ ਹੋ ਟਿਕਟਾਂ। ਚੱਲੇਗਾ ਚੱਲੂਗੀ ਨਾਲ ਤੇਰੇ ਹੋ ਟਿਕਟਾਂ ਦੋ ਲੈ ਲਈ। ਹੋ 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 ਹੋ।
ਮਸਤ ਬਣਾ ਦੇਣਗੇ ਬੀਬਾ, ਜ਼ੋਰਦਾਰ ਤਾੜੀਆਂ ਮਾਰ ਦਿਓ, क्योंकि आलूवालिया साहब, जब कोई मस्ती में मस्त मस्त नजर आता है, जब कोई मस्ती में मस्त राणा जी नजर आता है, तो मजनू दिखाई देती है, लैला नजर आता है। ਫਿਰ ਨਹੀਂ ਪਤਾ ਲੱਗਦਾ ਕਿ ਮੇਲ ਹੈ ਕਿ ਫੀਮੇਲ ਹੈ। ਮਜਨੂ ਨੂੰ ਕਿਸੇ ਨੇ ਪੁੱਛਿਆ, ਤੇਰੀ ਲੈਲਾ ਰੰਗ ਦੀ ਕਾਲੀ। ਅੱਗੋਂ ਮਜਨੂ ਝੱਟ ਕੁਰਲਾ ਉੱਠਿਆ, ਤੁਹਾਡੀ ਅੱਖ ਨਾ ਦੇਖਣ ਵਾਲੀ। ਕਹਿੰਦਾ, ਜੇਕਰ ਮੇਰੀਆਂ ਅੱਖਾਂ ਦੇ ਨਾਲ ਦੇਖੋ, ਤੁਹਾਡੀ ਸੁਰਤ ਨਾ ਜਾਏ ਸੰਭਾਲੀ। ਉਹ ਮਨਜ਼ੂਰ ਮੀਆਂ, ਜਿੱਥੇ ਅੱਖ ਲੱਗ ਗਈ, ਕੀ ਗੋਰੀ ਕੀ ਕਾਲੀ। ਇਹ ਤਾਂ ਦੇਖਣ ਦਾ ਨਜ਼ਰੀਆ ਹੁੰਦਾ। ਹੁਣ ਮੈਂ ਬੇਨਤੀ ਕਰੂੰਗਾ ਸੁਰੀਲਾ ਗਾਇਕ ਸਾਗਰ। ਮੈਂ ਸਰਦੂਲ ਸਿਕੰਦਰ ਸਾਹਿਬ ਹੋਰਾਂ ਦੇ ਨਾਲ ਬਾਰਾਂ ਸਾਲ ਕੰਮ ਕਰਿਆ, ਸਟੇਜ ਸੈਕਟਰੀ ਕਰੀ ਹੈ ਸੁਰਜੀਤ ਬਿੰਦਰਖੀਆ ਹੋਰਾਂ ਦੇ ਨਾਲ, ਦੁਰਗਾ ਰੰਗੀਲਾ ਨਾਲ ਕਰ ਰਿਹਾ। ਸੋ ਇਸ ਕਰਕੇ ਉਹ ਆਵਾਜ਼ ਮੈਂ ਅਕਸਰ ਪਹਿਲਾਂ ਵੀ ਸਟੇਜ ਤੇ ਕਹਿਣਾ ਹੈ, ਮੈਂ ਮਜਬੂਰ ਕਰਦਾ ਸਾਗਰ ਸਾਹਿਬ ਨੂੰ ਕਿ ਤੂੰ ਚਰਖਾ ਗਲੀ ਦੇ ਵਿੱਚ ਡਾਲਿਆ। ਜ਼ੋਰਦਾਰ ਤਾੜੀਆਂ ਮਾਰਦੇ ਮਰਹੂਮ ਗਾਇਕ ਸਰਦੂਲ ਸਿਕੰਦਰ ਦੇ ਨਾਂ ਤੇ। ਉਹੀ ਆਵਾਜ਼, ਉਹੀ ਅੰਦਾਜ਼ ਕਿ ਗਾਗਰ ਪਿਆਰ ਵਾਲੀ ਨੱਕੋ ਨੱਕ ਭਰੀ, ਕਿਸੇ ਠੀਕਰਾ ਬਣਾ ਕੇ ਦੇਣੀ ਧਰ ਸੱਜਣਾ। ਆ ਨਾਲਾਗੜ੍ਹ ਦੇ ਮੁੰਡਿਆਂ ਤੋਂ ਰੱਖੀ ਤੂੰ ਬਚਾ ਕੇ, ਮੈਨੂੰ ਲੱਗੇ ਬਦਨਾਮੀ ਕੋਲੋਂ ਡਰ ਸੱਜਣਾ। सागर में गागर समाया नहीं जाता, ऐसा सुरीला गायक दिखाया नहीं जाता, बोलकर सुनाया जाता है। ਸੋ ਹਾਜ਼ਰ ਹੋਣ ਜਾ ਰਹੇ ਨੇ ਸੁਰੀਲਾ ਗਾਇਕ ਸਾਗਰ। ਏ ਆ ਜਾ।